ਨਗਰ ਨਿਗਮ BATHINDA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ BATHINDA ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿ ਇੱਕ ਹਫ਼ਤੇ ਚ ਨੂੰ ਅਸੀਂ ਢਾਹ ਦਾਂਗੇ। ਤੋਂ ਪਹਿਲਾਂ ਵੀ ਜਿਨ੍ਹਾਂ ਨੇ ਅਮ, ਭਗਵਾਨ ਵਾਲਮੀਕੀ ਦੇ ਮੰਦਰ ਵੱਲ ਨਿਗਾਹ ਕੀਤੀ, ਦੱਬਣ ਦਾ ਯਤਨ ਕੀਤਾ, ਢਾਉਣ ਦਾ ਯਤਨ ਕੀਤਾ, ਉਹ ਕਿਤੇ ਲੱਭਦੇ ਨਹੀਂ। ਸੋ ਨਵੇਂ ਮੇਅਰ ਪਦਮ ਮਹਿਤਾ ਜੀ ਤੇ ਅਮਰਜੀਤ ਮਹਿਤਾ ਜੀ, ਤੁਹਾਨੂੰ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਭਗਵਾਨ ਵਾਲਮੀਕੀ ਜੀ ਦੇ ਮੰਦਰ ਵੱਲ ਨਾ ਦੇਖੋ ਤਾਂ ਚੰਗੀ ਗੱਲ। ਸੋ ਜਲਦੀ ਇਹ ਨੋਟਿਸ ਜਿਹੜਾ ਤੁਸੀਂ ਲਾਇਆ, ਇਹਦੀ ਮਾਫੀ ਮੰਗੋ।
ਕਰੋ ਸਿਆਪਾ, ਹਾਏ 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 ਹਾਏ। SSP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। SSP ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਉਸ ਉਹ ਪਵਿੱਤਰ ਜਗ੍ਹਾ ਹੈਗੀ ਆ ਭਗਵਾਨ ਵਾਲਮੀਕੀ ਦੇ ਘਰ। ਇਸ ਕਰਕੇ ਪਦਮ ਮਹਿਤਾ ਜੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ, punjab sarkar ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਕੁਝ ਹੀ ਹਫ਼ਤਿਆਂ ਤੋਂ ਬਾਅਦ ਆ ਬਾਅਦ ਆ ਜਾਓ, ਕਿਸੇ ਵੀ ਕੀਮਤ ਤੇ ਇਸ ਪ੍ਰਾਚੀਨ ਭਗਵਾਨ ਵਾਲਮੀਕ ਮੰਦਿਰ ਦੀ ਜਗ੍ਹਾ ਵਾਲੇ ਪਾਸੇ ਨੂੰ ਤੁਹਾਨੂੰ ਝਾਕਣ ਨਹੀਂ ਦਿਆਂਗੇ।
BATHINDA ਐਸਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BATHINDA ਐਸਐਸਪੀ ਦਾ ਕਰੋ ਸਿਆਪਾ, ਹਾਏ ਹਾਏ ਹਾਏ, ਗਰੀਬਾਂ ਦੀ ਗੱਲ ਨਹੀਂ ਸੁਣਦੇ, ਹਾਏ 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 ਹਾਏ।
ਗੱਲ ਨਹੀਂ ਸੁਣਦੇ ਯਾਰ। ਬਾਬਾ ਸਾਹਿਬ ਅੰਬੇਡਕਰ ਦੀ ਆਤਮਾ ਕਿਤਨਾ ਕਿਤੇ ਰੋਂਦੀ ਹੋਣੀ। ਇਸ ਮਸਲੇ ਤੇ ਅਸੀਂ ਆਖਿਆ ਸੀ ਬੜਾ ਨਵਾਂ ਬੰਨ ਕਰਤਾ ਜਿਹੜਾ ਆ ਨੋਟਿਸ ਜਿਹਾ ਲਾ ਕੇ ਤੋਂ ਇਹ ਨੋਟਿਸ ਨੂਟਸ ਜਿਹੜਾ ਹੈਗਾ, ਅਸੀਂ ਇਹਦੇ ਕੋਈ ਨੋਟਿਸ ਨੂਟਸ ਦੀ ਪਰਵਾਹ ਨਹੀਂ ਕਰਦੇ। ਇਹ ਨੋਟਿਸ ਨੂਟਸ ਅਸੀਂ ਪਾੜ ਚੱਲੇ ਆ। ਜੇ ਕਿਸੇ ਦੀ ਹਿੰਮਤ ਹੋਈ ਆ ਕੇ ਦੱਸ ਦਿਓ। ਬੋਲੇ ਸੋ। ਮੈਂ Kiranjit Singh Gehri, chairman national Dalit Mahapanchayat Punjab, chairman ਮਜ਼ਦੂਰ ਮੁਲਾਜ਼ਮ ਕਾਂਗਰਸ ਜਾਣੀ ਕੇ ਕਿਸੇ ਭਾਰਤੀ ਕਮਿਊਨਿਸਟ ਪਾਰਟੀ ਦੇ ਦੋਵਾਂ ਪਰਿਸੰਘ। ਅੱਜ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਇੱਕ ਸੰਕੇਤਕ ਰੋਸ ਪ੍ਰਦਰਸ਼ਨ ਸੀਗਾ ਦੋ ਮਾਮਲਿਆਂ ਨੂੰ ਲੈ ਕੇ। ਇੱਕ ਮਾਮਲਾ ਸੀ ਕਿ ਐਸਐਸਪੀ BATHINDA ਮੈਡਮ ਅਵਨੀਤ ਅਵਨੀਤ ਕੌਂਡਲ ਦੇ ਕੋਲੇ ਬਹੁਤ ਸਾਰੀਆਂ ਦਰਖਾਸਤਾਂ ਗਰੀਬ ਜਨਤਾ ਦੀਆਂ ਪੈਂਡਿੰਗ ਪਈਆਂ ਤੇ ਮੈਡਮ ਐਸਐਸਪੀ ਦੇ ਕੋਲ ਮਿਲਣ ਦਾ ਟਾਈਮ ਨਹੀਂ ਹੈ। ਔਰ ਇੱਕ ਪਿਛਲੇ ਦਿਨੀ ਪੰਨੂ ਅੱਤਵਾਦੀ ਜਿਹੜਾ ਹੈਗਾ, ਉਹਨੇ ਕਿਹਾ ਸੀਗਾ ਕਿ ਅੰਬੇਡਕਰ ਸਾਹਿਬ ਦੇ ਬੁੱਤ ਤੋੜੋ, ਜਿਹਦੇ ਨਾਲ ਪੂਰੇ ਦੇਸ਼ ਦੇ ਵਿੱਚ ਟੈਨਸ਼ਨ ਪੈਦਾ ਹੋ ਗਈ ਸੀ। ਉਹਦੇ ਬਾਰੇ 'ਚ ਮੰਗ ਪੱਤਰ ਦੇਣ ਵਾਸਤੇ ਐਸਐਸਪੀ ਮੈਡਮ ਕੋਲ ਉਹਨਾਂ ਸਮੇਂ 'ਚ ਗਏ ਸੀ ਤੇ ਐਸਐਸਪੀ ਮੈਡਮ ਕੋਲ ਜਿਹੜੇ ਰਿਜ਼ਰਵ ਕਰਕੇ ਬਾਬਾ ਸਾਹਿਬ ਅੰਬੇਡਕਰ ਕਰਕੇ ਐਸਐਸਪੀ ਹੈ, ਉਹ ਮੰਗ ਪੱਤਰ ਲੈਣ ਦਾ ਟਾਈਮ ਨਹੀਂ ਸੀ, ਬਲਕਿ ਕਿਸੇ ਇੱਕ ਪਾਰਟੀ ਤੋਂ ਸਨਮਾਨ ਲੈਣ ਵਾਸਤੇ ਟਾਈਮ ਸੀਗਾ। ਤੇ ਹੋਰ ਬਹੁਤ ਸਾਰੇ ਮਸਲੇ ਜਿਹੜੇ ਹੈਗੇ, ਮੇਰੇ ਨਾਲ ਇੱਕ ਬੰਦਾ ਇੱਥੇ ਖੜਾ ਹੈ, ਉਹਦੇ ਨਾਲ ਠੱਗੀ ਵੱਜ ਗਈ ਸੱਤ ਲੱਖ ਰੁਪਏ ਦੀ।
ਅਕਾਊਂਟ 'ਚ ਬੰਦੇ ਨੇ ਪੈਸੇ ਪਾਏ ਆ, ਸੱਤ ਮਹੀਨੇ ਹੋ ਗਏ ਉਹਨੂੰ, ਕਦੇ ਐਸਐਸਪੀ ਦੇ ਜਾਂਦਾ, ਕਦੇ ਡੀਐਸਪੀ ਦੇ ਜਾਂਦਾ, ਕਦੇ ਕੋਈ ਹੌਲਦਾਰ ਕੋਲੇ ਭੇਜ ਦਿੰਦਾ, ਕੋਈ ਥਾਣੇਦਾਰ ਕੋਲੇ ਭੇਜ ਦਿੰਦਾ। ਅਸੀਂ ਵੀ ਕਈ ਵਾਰ ਮਤਲਬ ਇਹ ਸਾਰੇ ਮਾਮਲਾ ਕਈ ਸਾਰੇ ਮਾਮਲਿਆਂ ਨੂੰ ਲੈ ਕੇ ਐਸਐਸਪੀ ਮੈਡਮ ਅਵਨੀਤ ਕੌਂਡਲ ਨੂੰ ਮਿਲੇ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਤੋ ਇਹ ਮਸਲਿਆਂ ਨੂੰ ਲੈ ਕੇ ਅੱਜ ਸੰਕੇਤਕ ਰੋਸ ਪ੍ਰਦਰਸ਼ਨ ਕੀਤਾ ਗਿਆ। ਦੂਜਾ ਮਸਲਾ ਇਹ ਸੀਗਾ ਕਿ ਬੱਸ ਸਟੈਂਡ ਦੇ ਬੈਕ ਸਾਈਡ BATHINDA 'ਚ ਇੱਕ ਪ੍ਰਾਚੀਨ ਭਗਵਾਨ ਵਾਲਮੀਕ ਜੀ ਦਾ ਮੰਦਿਰ ਹੈ, ਜਿਹੜਾ ਉੱਨੀ ਸੌ ਸਤਵੰਜਾ ਤੋਂ ਬਣਿਆ ਹੋਇਆ। ਕੱਲ੍ਹ ਨਵੇਂ ਬਣੇ ਜਿਹੜੇ ਮੇਅਰ ਹੈਗੇ ਆ, ਉਹ ਮੇਅਰ ਸਾਹਿਬ ਦੇ ਵੱਲੋਂ ਇੱਕ ਨੋਟਿਸ ਮੰਦਿਰ ਦੇ ਉੱਤੇ ਲਾ ਦਿੱਤਾ ਗਿਆ ਕਿ ਇਹ ਸੱਤ ਦਿਨਾਂ ਦੇ ਵਿੱਚ ਜਾਂ ਇਹ ਮੰਦਿਰ ਖਾਲੀ ਕਰੋ ਤੇ ਜਾਂ ਫਿਰ ਇਹ ਜਿਹੜਾ ਹੈਗਾ ਅਸੀਂ ਇਹਨੂੰ ਮੰਦਿਰ ਨੂੰ ਢਾਵਾਂਗੇ। ਤੋ ਇਹਦੇ ਲਈ ਰੋਸ ਵਜੋਂ ਇਹ ਜਿਹੜਾ ਨੋਟਿਸ ਹੈਗਾ ਅਸੀਂ ਉੱਥੋਂ ਪੱਟ ਕੇ ਲਿਆਂਦਾ ਤੇ ਡਿਪਟੀ ਕਮਿਸ਼ਨਰ BATHINDA ਨੂੰ ਅਸੀਂ ਇਹ ਚਿੱਠੀ ਦਿੱਤੀ ਹੈ ਕਿ ਜਿਹੜਾ ਇਹ ਨੋਟਿਸ ਲਾਇਆ ਇਹ ਗਲਤ ਲਾਇਆ, ਔਰ ਡਿਪਟੀ ਕਮਿਸ਼ਨਰ BATHINDA ਨੇ ਭਰੋਸਾ ਦਿੱਤਾ ਹੈ ਕਿ ਇੱਦਾਂ ਦੀ ਕੋਈ ਕਾਰਵਾਈ ਨਹੀਂ ਹੋਊਗੀ ਜਿਹਦੇ ਨਾਲ ਕੋਈ ਜਾਤੀ ਜਾਂ ਧਾਰਮਿਕ ਮਾਮਲਾ ਜਿਹੜਾ ਉਹ ਬਣੇ। ਲੇਕਿਨ ਫਿਰ ਵੀ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇਕਰ ਕਿਸੇ ਨੇ ਭਗਵਾਨ ਵਾਲਮੀਕ ਜੀ ਦੀ ਉਸ ਪਵਿੱਤਰ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦਾ ਯਤਨ ਕੀਤਾ ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਸਮੁੱਚੇ ਦਲਿਤ ਭਾਈਚਾਰੇ ਵੱਲੋਂ ਤਿੱਖਾ ਅੰਦੋਲਨ ਅਸੀਂ ਵਿੱਢਾਂਗੇ। ਔਰ ਜਿਹੜਾ ਨੋਟਿਸ ਲਾਉਣ ਦਾ ਲਈ ਜਿਹੜਾ ਮੇਅਰ ਬਠਿੰਡੇ ਦਾ ਪਦਮ ਮਹਿਤਾ, ਨਵਾਂ ਨਵਾਂ ਮੇਅਰ ਬਣਿਆ, ਜੁਗਾੜ ਜਗੂੜ ਲਾ ਕੇ ਉਹਨੂੰ ਇਹ ਨੋਟਿਸ ਲਾਉਣ ਦੀ ਮਾਫੀ ਮੰਗਣੀ ਚਾਹੀਦੀ ਹੈ। ਔਰ ਭਗਵਾਨ ਵਾਲਮੀਕ ਦੇ ਮੰਦਰ ਤੇ ਨੋਟਿਸ ਲਾਉਣਾ ਇਹ ਭਗਵਾਨ ਵਾਲਮੀਕ ਜੀ ਦਾ ਇਹ ਅਪਮਾਨ ਹੈ। ਤੋ ਇਸ ਲਈ ਇਹ ਸਾਰੇ ਮਾਮਲਿਆਂ ਨੂੰ ਲੈ ਕੇ ਡੀ ਸਾਹਿਬ ਨੂੰ ਇਸ ਬਾਰੇ ਮਿਲੇ ਹਾਂ। ਤੇ ਜਿਹੜੇ ਐਸਐਸਪੀ ਮੈਡਮ ਦੇ ਮਾਮਲੇ ਸੀਗੇ ਉਹਦੇ ਲਈ DIG ਸਾਹਿਬ ਨੂੰ ਮਿਲ ਕੇ ਇੱਕ ਚਿੱਠੀ ਦਿੱਤੀ ਹੈ ਕਿ DIG ਸਾਹਿਬ ਆਪਣੇ ਲੈਵਲ ਤੇ ਇੱਕ ਸਿੱਟ ਬਣਾਉਣ, ਸੀਨੀਅਰ ਅਫਸਰਾਂ ਦੀ ਸਿੱਟ ਬਣਾ ਕੇ ਜਿਹੜੇ ਉਹ ਚੌਦਾਂ ਪੰਦਰਾਂ ਮਾਮਲੇ ਹੈਗੇ ਆ ਸਾਰੇ, ਉਹ ਆਪਣੇ ਪੱਧਰ ਤੇ ਉਹਨਾਂ ਮਾਮਲਿਆਂ ਦਾ ਨਿਪਟਾਰਾ ਕਰਨ। ਜੇਕਰ ਫਿਰ ਵੀ ਐਸਐਸਪੀ ਅਵਨੀਤ ਕੌਰ ਮੈਂਡਲ ਕੌਂਡਲ ਜਿਹੜੀ ਮੈਡਮ ਹੈਗੀ ਹੈ ਨਾ ਆਪਦਾ ਵਤੀਰਾ ਨਹੀਂ ਬਦਲਿਆ ਤਾਂ ਤਿੱਖਾ ਸੰਘਰਸ਼ ਵਿੱਢਾਂਗੇ। DIG ਸਾਹਿਬ ਨੇ ਇੱਕ ਹਫ਼ਤੇ ਦਾ ਟਾਈਮ ਸਾਨੂੰ ਕਿਹਾ ਕਿ ਇੱਕ ਹਫ਼ਤੇ ਦੇ ਵਿੱਚ ਸਾਰੇ ਗਰੀਬ ਲੋਕਾਂ ਦੇ ਜਿਹੜੇ ਮਸਲੇ ਹੈਗੇ ਆ ਇਹਨਾਂ ਨੂੰ ਆਪਾਂ ਸੋਲਵ ਆਪਣੇ ਲੈਵਲ ਤੇ ਇਸੇ ਤਰ੍ਹਾਂ ਕਰਵਾਵਾਂਗੇ। ਡੀਸੀ ਸਾਹਿਬ ਨੇ ਭਰੋਸਾ ਦਿੱਤਾ ਕਿ ਵਾਲਮੀਕੀ ਮੰਦਿਰ ਜਿਹੜਾ ਹੈਗਾ ਉਹਨੂੰ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਪਹੁੰਚਣ ਦਿੱਤਾ ਜਾਊਗਾ। ਤੋ ਫਿਲਹਾਲ ਇਹ ਭਰੋਸਾ ਹੈਗਾ, ਪਰ ਇੱਕ ਹਫ਼ਤੇ ਬਾਅਦ ਫਿਰ ਨੈਸ਼ਨਲ ਦਲਿਤ ਮਹਾਪੰਚਾਇਤ ਦੀ ਇੱਕ ਮੀਟਿੰਗ ਅਸੀਂ ਬੁਲਾਵਾਂਗੇ, ਜਿਹਦੇ ਸਾਰੇ ਮਾਮਲਿਆਂ ਤੇ ਚਰਚਾ ਕਰਕੇ ਜੇਕਰ ਇਹਨਾਂ ਦੋਨਾਂ ਮਸਲਿਆਂ ਨੂੰ ਲੈ ਕੇ ਪੱਕਾ ਮੋਰਚਾ ਲਾਉਣਾ ਪਿਆ ਤਾਂ ਬਿਲਕੁਲ ਲਾਵਾਂਗੇ, ਪਿੱਛੇ ਨਹੀਂ ਹਟਾਂਗੇ। ਕਿਸੇ ਵੀ ਕੀਮਤ ਤੇ ਦਲਿਤ ਭਾਈਚਾਰੇ ਦਾ ਅਪਮਾਨ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਬੇਟਾ ਪੰਨੂ, ਉਹਦੇ ਖਿਲਾਫ ਅਸੀਂ ਇੱਕ ਮੰਗ ਪੱਤਰ ਦੇਣਾ ਸੀ। ਉਹਦੇ ਖਿਲਾਫ ਮੰਗ ਪੱਤਰ ਲੈਣ ਦਾ ਐਸਐਸਪੀ ਮੈਡਮ ਕੋਲ ਟਾਈਮ ਨਹੀਂ ਸੀਗਾ। ਜਦੋਂ ਕਿ ਸਨਮਾਨ ਕਰਨ ਵਾਲੇ ਬੰਦੇ ਆਏ ਤੇ ਉਹਨਾਂ ਤੋਂ ਸਨਮਾਨ ਲੈਣ ਵਾਸਤੇ ਉਹਨਾਂ ਕੋਲ ਟਾਈਮ ਸੀ। ਤੋ ਬਾਬਾ ਸਾਹਿਬ ਅੰਬੇਡਕਰ ਦੁਆਰਾ ਦਿੱਤੀ ਰਿਜ਼ਰਵੇਸ਼ਨ ਕਰਕੇ ਤੁਸੀਂ ਅਫਸਰ ਬਣੇ ਹੋ ਕਿ ਬਾਬਾ ਸਾਹਿਬ ਦਾ ਅਪਮਾਨ ਕਰਨ ਵਾਲੇ ਬੰਦਿਆਂ ਦੇ ਖਿਲਾਫ ਤੁਸੀਂ ਕਾਰਵਾਈ ਕਰਾਉਣ ਵਾਲਾ ਮੰਗ ਪੱਤਰ ਨਾ ਲਓ, ਇਹ ਆਪਣੇ ਆਪ ਦੇ ਵਿੱਚ ਸ਼ਰਮਨਾਕ ਹੈ। ਦੂਜਾ ਮਸਲਾ ਇਹ ਹੈ ਕਿ ਇੱਥੇ ਬੱਸ ਸਟੈਂਡ ਦੇ ਪਿੱਛੇ ਬਠਿੰਡੇ ਇੱਕ ਭਗਵਾਨ ਵਾਲਮੀਕ ਜੀ ਦਾ ਪ੍ਰਾਚੀਨ ਮੰਦਿਰ ਹੈ।
ਜਿਹਦਾ ਬਕਾਇਦਾ ਤੌਰ ਤੇ ਉੱਨੀ ਸੌ ਬਹੱਤਰ ਦੇ ਵਿੱਚ ਨੀਂਹ ਪੱਥਰ ਵੀ ਰੱਖਿਆ ਗਿਆ ਉਸ ਸਮੇਂ ਦੇ ਅ, punjab sarkar ਦੇ ਮੰਤਰੀ ਗੁਰਮੀਤ ਸਿੰਘ ਜੀ ਵੱਲੋਂ। ਪਿੱਛੇ ਵੀ ਕਈ ਮੰਤਰੀਆਂ ਨੇ, ਜਿਵੇਂ ਸੁਰਿੰਦਰ ਸਿੰਗਲਾ ਜੀ ਹੋਏ, ਮਨਪ੍ਰੀਤ ਬਾਦਲ ਹੋਏ, ਉਹਨਾਂ ਨੇ ਇੱਕ ਜਗ੍ਹਾ ਤੇ ਕਬਜ਼ਾ ਕਰਨ ਦਾ ਯਤਨ ਕੀਤਾ ਤੇ ਅੱਜ ਵੀ ਨਗਰ ਨਿਗਮ ਵੱਲੋਂ ਆ ਇੱਕ ਨੋਟਿਸ ਜਿਹੜਾ ਉਸ ਮੰਦਰ ਦੇ ਉੱਤੇ ਲਾਇਆ ਗਿਆ ਕਿ ਇੱਕ ਹਫ਼ਤੇ 'ਚ ਇਹਨੂੰ ਅਸੀਂ ਢਾਹ ਦਾਂਗੇ। ਤੋਂ ਪਹਿਲਾਂ ਵੀ ਜਿਨ੍ਹਾਂ ਨੇ ਅਮ, ਭਗਵਾਨ ਵਾਲਮੀਕੀ ਦੇ ਇਸ ਮੰਦਰ ਵੱਲ ਨਿਗਾਹ ਕੀਤੀ, ਅ, ਦੱਬਣ ਦਾ ਯਤਨ ਕੀਤਾ, ਢਾਉਣ ਦਾ ਯਤਨ ਕੀਤਾ, ਉਹ ਕਿਤੇ ਲੱਭਦੇ ਨਹੀਂ। ਤੋਂ ਨਵੇਂ ਮੇਅਰ ਅ, ਪਦਮ ਮਹਿਤਾ ਜੀ ਤੇ ਅਮਰਜੀਤ ਮਹਿਤਾ ਜੀ, ਤੁਹਾਨੂੰ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਭਗਵਾਨ ਵਾਲਮੀਕੀ ਜੀ ਦੇ ਇਸ ਮੰਦਰ ਵੱਲ ਨਾ ਦੇਖੋ ਤਾਂ ਚੰਗੀ ਗੱਲ। ਤੋਂ ਜਲਦੀ ਇਹ ਨੋਟਿਸ ਜਿਹੜਾ ਤੁਸੀਂ ਲਾਇਆ ਹੈ, ਇਹਦੀ ਮਾਫੀ ਮੰਗੋ, ਨਹੀਂ ਤੇ ਮੇਅਰ ਦੇ ਅ, ਬਾਹਰ ਘਰ ਦੇ ਸਾਹਮਣੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਊਗਾ।